ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ। ਅਗਮ ਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਨੋ ਸੰਸਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨ ਵਿਨਾਸ਼ਨੰ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ।
ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨੰ। ਮੁਖ ਤਲੈ ਪੈਰ ਉਪਰੇ, ਸੰਦੂਕ ਹਥੜੈ ਥਾਈ। ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰਹਿ ਜਿਸ ਦਾ ਨਾਏ। ਪੌੜੀ। ਰਕਤ ਬਿੰਦ ਕਰ ਨਿੰਮਿਆ, ਅਗਨ ਉਦਰ ਮਝਾਰ। ਉਰਦ ਮੁਖ ਕੁਚੀਲ ਬਿਕਲ, ਨਰਕ ਘੋਰ ਗੁਬਾਰ। ਹਰ ਸਿਮਰਤ ਤੂੰ ਨਾ ਜਲੈ, ਮਨ ਤਨ ਉਰ ਧਾਰ। ਬਿਖਮ ਥਾਨੋ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਵਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਬਿਖਮ ਥਾਨੋ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਵਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 706 ਅੰਗ ਦੇ ਉੱਤੇ ਸੁਭਾਇਮਾਨ ਸ਼ਲੋਕ, ਇਹ ਜਿਹੜੇ ਸ਼ਲੋਕ ਨੇ ਤੇ ਪੌੜੀਆਂ ਨੇ, ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ ਉਹਦੇ ਵਿੱਚ ਉਚਾਰਨ ਕੀਤੇ ਹੋਏ ਇਹ ਸ਼ਲੋਕ ਤੇ ਪੌੜੀਆਂ ਹਨ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਆ ਸਰੀਰ ਦੀ ਗੱਲ ਕਰਦੇ ਐ, ਮਾਂ ਦੇ ਗਰਭ ਦੀ ਗੱਲ ਕਰਦੇ ਐ ਕਿ ਮਾਂ ਦੇ ਗਰਭ ਦੇ ਵਿੱਚ ਤੂੰ ਕਿੰਨਾ ਔਖ ਦੇ ਵਿੱਚ ਰਿਹਾ, ਉੱਥੇ ਵੀ ਪਰਮਾਤਮਾ ਦਾ ਨਾਮ ਜਪਦਾ ਰਿਹਾ। ਹੁਣ ਤੂੰ ਆਹ ਸੰਸਾਰ ਵੇਖ ਲਿਆ, ਹੁਣ ਤੂੰ ਪਰਮਾਤਮਾ ਨੂੰ ਭੁੱਲ ਗਿਆ। ਇਹ ਗੱਲ ਅੱਜ ਸਾਰੀ ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾ ਰਹੇ ਆ। ਸ਼ਲੋਕ ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ। ਕਹਿੰਦੇ ਪਰਮਾਤਮਾ ਨੇ ਤੇਰੀ ਰਚਨਾ ਰਚੀ, ਤੈਨੂੰ ਮਾਂ ਦੇ ਗਰਭ ਦੇ ਵਿੱਚ ਟਿਕਾਇਆ, ਉੱਥੇ ਤੇਰੀ ਪ੍ਰਤਿਪਾਲਣਾ ਕੀਤੀ। ਕਹਿੰਦੇ ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ। ਕਹਿੰਦੇ ਮਾਂ ਦੇ ਗਰਭ ਦੇ ਵਿੱਚ ਤੇਰੀ ਪਰਵਰਿਸ਼ ਕੀਤੀ ਪਰਮਾਤਮਾ ਨੇ। ਉੱਥੇ ਪਰਮਾਤਮਾ ਨੇ ਤੇਰੀ ਪਰਵਰਿਸ਼ ਕਿਵੇਂ ਕੀਤੀ? ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨੰ। ਕਹਿੰਦੇ ਉੱਥੇ ਹਰੇਕ ਸਾਹ ਦੇ ਨਾਲ ਉਸ ਪਰਮਾਤਮਾ ਨੂੰ ਤੂੰ ਯਾਦ ਕਰਦਾ ਰਿਹਾ ਕਿ ਇੰਨਾ ਪਰਮਾਤਮਾ ਦੇ ਵਿੱਚ ਖੁੱਭ ਗਿਆ ਕਿ ਉਹ ਜਿਹੜੀ ਮਾਂ ਦੇ ਗਰਭ ਦੀ ਅਗਨ ਜਿਹੜੀ ਸੀ, ਉਹਨੂੰ ਜਠਰਾ ਅਗਨੀ ਕਹਿੰਦੇ ਆ। ਕਹਿੰਦੇ ਉਹ ਅੱਗ ਵੀ ਤੇਰਾ ਕੁਝ ਨਹੀਂ ਸਾੜ ਸਕੀ, ਤੈਨੂੰ ਸਾੜ ਨਹੀਂ ਸਕੀ। ਉੱਥੇ ਜਿਹੜੀ ਅੱਗ ਹੁੰਦੀ ਆ, ਅੱਗ ਕਿਸੇ ਨੂੰ ਦੇਖਿਆ ਨਹੀਂ ਕਰਦੀ ਕਿ ਇਹ ਲੱਕੜਾਂ ਨੇ ਕਿ ਇਹ ਕਿਸੇ ਦਾ ਮਕਾਨ ਹੈ, ਕੀ ਹੈ, ਇਨਸਾਨ ਹੈ, ਹਰ ਇੱਕ ਚੀਜ਼ ਨੂੰ ਸਾੜ ਕੇ ਰੱਖ ਦਿੰਦੀ ਹੈ ਅੱਗ। ਪਰ ਜਿਹੜੀ ਮਾਂ ਦੇ ਗਰਭ ਦੀ ਅੱਗ ਹੈ, ਉਹਨੂੰ ਅਗਨਾ ਜਠਰਾ ਅਗਨੀ ਕਿਹਾ। ਕਹਿੰਦੇ ਉਹ ਜਿਹੜੀ ਅੱਗ ਹੈ ਉਹ ਇੰਨੀ ਭੈੜੀ ਹੈ, ਜੇ ਕਹਿੰਦੇ ਮਾਂ ਦੇ ਪੇਟ ਵਿੱਚ ਕੰਚ ਵੀ ਚਲਿਆ ਜਾਵੇ ਨਾ, ਵਿਦਵਾਨ ਕਹਿੰਦੇ ਕੰਚ ਵੀ ਪਿਘਲ ਜਾਂਦਾ ਹੈ, ਪਰ ਉਹ ਮਾਸ ਦਾ ਟੁਕੜਾ ਉੱਥੇ ਪਲ ਰਿਹਾ ਹੈ। ਸਾਸ ਸਾਸ ਸਿਮਰੰਤ ਨਾਨਕ, ਕਹਿੰਦੇ ਉਹਦੀ ਪਰਵਰਿਸ਼ ਤਾਂ ਹੋ ਰਹੀ ਹੈ ਕਿ ਉਹ ਹਰੇਕ ਸਾਹ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰ ਰਿਹਾ ਹੈ। ਮਹਾ ਅਗਨ ਨਾ ਵਿਨਾਸ਼ਨੰ, ਮਹਾ ਅਗਨ, ਮਹਾ ਅਗਨ ਦਾ ਭਾਵ ਵੱਡੀ ਅੱਗ ਹੈ, ਉਹ ਵੀ ਕਹਿੰਦੇ ਉੱਥੇ ਕੁਝ ਨਹੀਂ ਕਰ ਸਕੀ, ਤੇਰਾ ਸਾੜ ਨਹੀਂ ਸਕੀ ਤੈਨੂੰ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੁਖ ਤਲੈ ਪੈਰ ਉੱਪਰੇ ਵਸੰਦੋ ਕੋ ਹੱਥੜੇ ਥਾਏ। ਕਹਿੰਦੇ ਉੱਥੇ ਤੇਰਾ ਮੁਖ ਥੱਲੇ ਨੂੰ ਸੀ, ਪੈਰ ਉੱਪਰ ਨੂੰ ਸੀ। ਉੱਥੇ ਬਹੁਤ ਔਖੇ ਥਾਂ ਤੇ ਤੂੰ ਵਸ ਰਿਹਾ ਸੀ, ਪਰ ਉੱਥੇ ਔਖੇ ਥਾਂ ਦੇ ਉੱਤੇ ਵਸਦੇ ਵਸਦੇ ਵੀ ਤੂੰ ਪਰਮਾਤਮਾ ਨੂੰ ਯਾਦ ਕਰਦਾ ਰਿਹਾ। ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਗੁਰੂ ਸਾਹਿਬ ਕਹਿੰਦੇ ਐ ਕਿ ਜਦੋਂ ਅਸੀਂ ਸਾਸ ਸਾਸ ਉਸ ਪਰਮਾਤਮਾ ਨੂੰ ਸਿਮਰਾਂਗੇ, ਜਿੰਨਾ ਮਰਜ਼ੀ ਔਖਾ ਸਮਾਂ ਹੋਵੇ ਉਹ ਵੀ ਨਿਕਲ ਜਾਂਦਾ ਹੈ। ਅਸੀਂ ਜਿੱਥੇ ਮਰਜ਼ੀ ਖੜੇ ਹੋਈਏ ਉੱਥੇ ਵੀ ਕਹਿੰਦੇ ਬੰਦੇ ਦੀ ਪਰਵਰਿਸ਼ ਪਰਮਾਤਮਾ ਕਰ ਦਿੰਦਾ ਹੈ, ਜਦੋਂ ਅਸੀਂ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ। ਮੁਖ ਤਲੈ ਪੈਰ ਉਪਰੇ ਬਸੰਦੋ ਘਾਤੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਦਾ ਨਾਏ। ਕਹਿੰਦੇ ਹੁਣ ਤੂੰ ਪਰਮਾਤਮਾ ਨੂੰ ਕਿਉਂ ਭੁੱਲ ਚੁੱਕਿਆ ਹੈ, ਜਿਹਦੇ ਕਰਕੇ ਤੂੰ ਇਸ ਸੰਸਾਰ ਤੇ ਹੈ, ਉਧਰੈ ਜਿਸ ਦਾ ਨਾਏ। ਨਾਨਕ ਸੋ ਧਣੀ ਕਿਉ ਵਿਸਾਰਿਓ, ਕਹਿੰਦੇ ਉਹ ਪਰਮਾਤਮਾ ਨੂੰ ਹੁਣ ਕਿਉਂ ਵਿਸਾਰਤਾ ਤੈਂ? ਪਰਮਾਤਮਾ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਪਰਮਾਤਮਾ ਨੇ ਸਾਨੂੰ ਉੱਥੇ ਔਖੇ ਵੇਲੇ ਦੇ ਵਿੱਚ ਸਾਡੀ ਸਹਾਇਤਾ ਕੀਤੀ ਤੇ ਹੁਣ ਵੀ ਸਹਾਇਤਾ ਪਰਮਾਤਮਾ ਕਰ ਰਿਹਾ ਹੈ, ਪਰ ਅਸੀਂ ਉਹਨੂੰ ਭੁੱਲ ਜਾਂਦੇ ਹਾਂ। ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਦਾ ਨਾਏ, ਜਿਸ ਕਰਕੇ ਅਸੀਂ ਇਸ ਸੰਸਾਰ 'ਚ ਆਏ ਹਾਂ, ਜਿਸ ਪਰਮਾਤਮਾ ਕਰਕੇ ਆਏ ਹਾਂ, ਕਹਿੰਦੇ ਉਹਨੂੰ ਕਿਉਂ ਭੁਲਾ ਬੈਠੇ ਹੋ ਤੁਸੀਂ। ਅੱਗੇ ਪੌੜੀ ਦੇ ਵਿੱਚ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ। ਮਾਤਾ ਪਿਤਾ ਦੇ ਸੰਬੰਧ ਤੋਂ ਕਹਿੰਦੇ ਇਹ ਸਰੀਰ ਬਣਿਆ ਆ, ਅਗਨ ਦੇ ਵਿੱਚ ਟਿਕਾਇਆ ਕਹਿੰਦੇ ਪਰਮਾਤਮਾ ਨੇ, ਅਗਨ ਉਦਰ ਮਝਾਰ। ਕਹਿੰਦੇ ਪਰਮਾਤਮਾ ਨੇ ਮਾਂ ਦੇ ਗਰਭ ਦੇ ਵਿੱਚ ਸਾਡਾ ਵਾਸ ਕੀਤਾ, ਉੱਥੇ ਸਾਡੀ ਪਰਵਰਿਸ਼ ਹੋਣੀ ਸ਼ੁਰੂ ਹੋਈ। ਉਰਦ ਮੁਖ ਕੁਚੀਲ ਵਿਕਲ ਨਰਕ ਘੋਰ ਗੁਬਾਰ। ਉਰਦ ਦਾ ਭਾਵ ਕਿ ਅਸੀਂ ਉੱਥੇ ਪੁੱਠੇ ਲਮਕ ਰਹੇ ਸੀ, ਮੁਖ ਥੱਲੇ ਨੂੰ ਸੀ, ਕੁਚੀਲ ਦਾ ਭਾਵ ਗੰਦਗੀ ਬਹੁਤ ਸੀ ਉੱਥੇ, ਵਿਕਲ ਦਾ ਭਾਵ ਹੁੰਦਾ ਕਿ ਔਖਾ ਸਮਾਂ ਸੀ, ਨਰਕ ਘੋਰ ਗੁਬਾਰ, ਨਰਕਾਂ ਵਰਗੀ ਜਗ੍ਹਾ ਸੀ ਕਹਿੰਦੇ ਉਹ ਮਾਂ ਦਾ ਪੇਟ ਜਿੱਥੇ ਸਾਡੀ ਪਰਵਰਿਸ਼ ਪ੍ਰਮਾਤਮਾ ਨੇ ਕੀਤੀ। ਉਰਦ ਮੁਖ ਕੁਚੀਲ ਵਿਕਲ ਨਰਕ ਘੋਰ ਗੁਬਾਰ। ਕਹਿੰਦੇ ਉੱਥੇ ਘੁੱਪ ਹਨੇਰਾ ਵੀ ਸੀ। ਕਿੰਨੀਆਂ ਚੀਜ਼ਾਂ ਗੁਰੂ ਸਾਹਿਬ ਨੇ ਗਿਣੀਆਂ ਕਿ ਉਹ ਜਗ੍ਹਾ ਦੇ ਉੱਤੇ ਵੀ ਜੇ ਤੇਰੀ ਪਰਵਰਿਸ਼ ਪ੍ਰਮਾਤਮਾ ਕਰ ਸਕਦਾ ਹੈ, ਤਾਂ ਖੁੱਲੇ ਪੰਡਾਲ ਦੇ ਵਿੱਚ, ਖੁੱਲੇ ਸੰਸਾਰ ਦੇ ਵਿੱਚ, ਆਸਮਾਨ ਦੀ ਛੱਤ ਹੇਠ ਕਹਿੰਦੇ ਇੱਥੇ ਵੀ ਪ੍ਰਮਾਤਮਾ ਸਾਡੇ ਸਹਾਇਤਾ ਕਰੂਗਾ ਜੇ ਅਸੀਂ ਕਹਿੰਦੇ ਉਹਦੇ ਬਣਾਂਗੇ। ਉਰਦ ਮੁਖ ਕੁਚੀਲ ਵਿਕਲ ਨਰਕ ਘੋਰ ਗੁਬਾਰ। ਜੇ ਕਿਤੇ ਸਾਨੂੰ ਹਨੇਰੇ 'ਚ ਰੱਖਿਆ ਜਾਵੇ ਨਾ 2 ਦਿਨ 4 ਦਿਨ, ਕਹਿੰਦੇ ਬੰਦਾ ਉੱਥੇ ਮਰ ਸਕਦਾ ਹੈ ਜੇ ਉਹਨੂੰ ਚਾਨਣ ਦਿਖਾਇਆ ਹੀ ਨਾ ਜਾਵੇ। ਪਰ ਮਾਂ ਦੇ ਗਰਭ ਦੇ ਵਿੱਚ ਕਹਿੰਦੇ 9 ਮਹੀਨੇ ਉਸ ਕੁੰਭੀ ਨਰਕ ਦੇ ਵਿੱਚ ਤੁਰਿਆ, ਜਿੱਥੇ ਪਰਮਾਤਮਾ ਨੇ ਤੇਰਾ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨੰ। ਕਹਿੰਦੇ ਉਹ ਜਗ੍ਹਾ ਤੇ ਵੀ ਤੇਰਾ ਪਰਮਾਤਮਾ ਨੇ ਸਿਮਰਨ ਦੇ ਕਰਕੇ ਤੈਨੂੰ ਉਹ ਅੱਗ ਤੋਂ ਵੀ ਬਚਾ ਕੇ ਰੱਖਿਆ।
ਹਰ ਵਿਸਿਮਰਤ ਤੂੰ ਨਾ ਜਲੈ, ਮਨ ਤਨ ਉਰ ਧਾਰ। ਕਹਿੰਦੇ ਪਰਮਾਤਮਾ ਦਾ ਸਿਮਰਨ ਕਰਦਾ ਰਹਿ, ਹਰ ਸਿਮਰਤ ਤੂੰ ਨਾ ਜਲੈ। ਕਹਿੰਦੇ ਜੇ ਤੂੰ ਪਰਮਾਤਮਾ ਦਾ ਸਿਮਰਨ ਕਰਦਾ ਰਵੇਂਗਾ, ਤੈਨੂੰ ਕੋਈ ਔਖ ਨਹੀਂ ਹੈ, ਤੂੰ ਨਾ ਜਲੈ ਮਨ ਤਨ ਉਰ ਧਾਰ। ਕਹਿੰਦੇ ਜੇ ਪਰਮਾਤਮਾ ਦਾ ਨਾਮ ਜਪ ਕੇ ਅਸੀਂ ਉਸ ਮਾਂ ਦੇ ਗਰਭ 'ਚ ਜਿਉਂਦੇ ਰਹੇ, ਤਾਂ ਕਹਿੰਦੇ ਹੁਣ ਉਹ ਪਰਮਾਤਮਾ ਦਾ ਨਾਮ ਜਿਹੜਾ ਉਹਨੂੰ ਮਨ ਤੇ ਤਨ ਉਰ ਧਾਰ, ਉਰ ਕਹਿੰਦੇ ਹਿਰਦੇ ਨੂੰ, ਕਹਿੰਦੇ ਹਿਰਦੇ ਦੇ ਵਿੱਚ ਪੱਕਾ ਕਰ ਲੈ ਕਿ ਮੈਂ ਪਰਮਾਤਮਾ ਦਾ ਦਰ ਨਹੀਂ ਛੱਡਣਾ, ਮੈਂ ਪਰਮਾਤਮਾ ਦੇ ਦਰ ਤੋਂ ਦੂਰ ਨਹੀਂ ਜਾਣਾ, ਕਿਉਂਕਿ ਮੇਰੀ ਪਰਵਰਿਸ਼ ਉਹਨੇ ਉਹ ਜਗ੍ਹਾ ਤੇ ਵੀ ਕੀਤੀ, ਹੁਣ ਵੀ ਕਰੂਗਾ, ਮੈਂ ਹੁਣ ਵੀ ਉਹਦਾ ਲੜ ਫੜ ਕੇ ਰੱਖਾਂ। ਬਿਖਮ ਥਾਨੋ ਜਿਨ ਰੱਖਿਆ, ਤਿਸ ਤਿਲ ਨਾ ਵਿਸਾਰ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬਿਖਮ ਥਾਨੋ, ਔਖੇ ਥਾਂ ਤੇ ਜਿਹਨੇ ਰੱਖਿਆ ਕੀਤੀ, ਤਿਸ ਤਿਲ ਨਾ ਵਿਸਾਰ। ਕਹਿੰਦੇ ਉਹਨੂੰ ਇੱਕ ਸਕਿੰਟ ਲਈ ਵੀ ਭੁੱਲ ਨਾ, ਉਹ ਪਰਮਾਤਮਾ ਨੂੰ ਇੱਕ ਸਕਿੰਟ ਲਈ ਵੀ ਜੇ ਭੁੱਲ ਗਿਆ ਔਖਾ ਹੋਏਗਾ। ਕਹਿੰਦੇ ਉਹਨੂੰ ਹਰ ਸਾਹ ਦੇ ਨਾਲ ਪਰਮਾਤਮਾ ਨੂੰ ਯਾਦ ਕਰਦਾ ਰਹਿ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਕਰਦਾ ਰਹਿ। ਬਿਖਮ ਥਾਨੋ, ਬਿਖਮ ਦਾ ਭਾਵ ਹੁੰਦਾ ਔਖਾ, ਥਾਨੋ ਥਾਨ, ਕਿ ਔਖੇ ਥਾਂ ਤੇ ਜਿਸ ਪਰਮਾਤਮਾ ਨੇ ਸਾਡੀ ਰੱਖਿਆ ਕੀਤੀ, ਤਿਸ ਤਿਲ ਨਾ ਵਿਸਾਰ। ਕਹਿੰਦੇ ਉਹਨੂੰ ਹੁਣ ਵੀ ਆਪਣੇ ਹਿਰਦੇ ਦੇ ਵਿੱਚੋਂ ਭੁਲਾਈਏ ਨਾ, ਉਹਨੂੰ ਹੁਣ ਵੀ ਯਾਦ ਰੱਖੀਏ ਅਸੀਂ। ਪ੍ਰਭ ਵਿਸਰਤ ਸੁਖ ਕਦੇ ਨਾਹੇ, ਜਾਸਹਿ ਜਨਮ ਹਾਰ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪ੍ਰਭ ਵਿਸਰਤ ਸੁਖ ਕਦੇ ਨਾਹੇ। ਕਹਿੰਦੇ ਜਿਸ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਪਰਮਾਤਮਾ ਨਿਕਲ ਗਿਆ ਨਾ, ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਸੁੱਖ ਨਹੀਂ ਆਉਂਦਾ। ਹਰ ਵਿਸਰਤ ਸੁਖ ਕਦੇ ਨਾਹੇ, ਉਹਦੀ ਜ਼ਿੰਦਗੀ 'ਚ ਕਦੇ ਵੀ ਸੁੱਖ ਨਹੀਂ ਆਉਂਦਾ। ਜਾਸੈ ਜਨਮ ਹਾਰ, ਕਹਿੰਦੇ ਉਹ ਆ ਸੰਸਾਰ ਦੇ ਵਿੱਚ ਆ ਕੇ ਜਨਮ ਦੀ ਬਾਜੀ ਹਾਰ ਕੇ ਜਾਂਦਾ ਇੱਥੋਂ। ਕਿਹੜਾ? ਜਿਹੜੇ ਜਿਸ ਬੰਦੇ ਨੇ ਪਰਮਾਤਮਾ ਦੇ ਨਾਮ ਨੂੰ ਭੁਲਾਤਾ। ਜਿੱਦੇ ਅਸੀਂ ਪਰਮਾਤਮਾ ਦੇ ਨਾਮ ਨੂੰ ਭੁਲਾ ਬੈਠੇ, ਐ ਸਮਝ ਲਿਓ ਕਿ ਅਸੀਂ ਬਾਜੀ ਹਾਰ ਕੇ ਚੱਲੇ ਆ, ਇੱਥੋਂ ਕੁਝ ਜਿੱਤ ਕੇ ਨਹੀਂ ਚੱਲੇ। ਜੇ ਪਰਮਾਤਮਾ ਦਾ ਨਾਮ ਜਪਦੇ ਆ ਜਪਦੇ ਆ ਇਹ ਸੰਸਾਰ ਤੋਂ ਜਾਵਾਂਗੇ, ਫਿਰ ਬਾਜੀ ਹਾਰ ਕੇ ਨਹੀਂ, ਕੁਝ ਨਾ ਕੁਝ ਜਿੱਤ ਕੇ ਜਾਵਾਂਗੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਬਿਖਮ ਥਾਨੋ ਜਿਨ ਰੱਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਵਿਸਰਤ ਸੁਖ ਕਦੇ ਨਾਹੇ, ਜਾਸਹਿ ਜਨਮ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।